ਵੀ ਵੱਡੇ ਹੋ ਨਾ ਤਾਂ ਵੱਡੇ ਬਣ ਕੇ ਰਹੋ, ਇੰਨਾ ਵੀ ਮੇਰੇ ਤੇ ਹੁਕਮ ਚਲਾਉਣ ਦੀ ਲੋੜ ਨਹੀਂ ਹੈਗੀ। ਮੈਂ ਕੋਈ ਨਿਕਲ ਕੇ ਨਹੀਂ ਆਈ ਹੈਗੀ, ਵਿਆਹ ਕੇ ਆਈ ਹਾਂ ਇੱਥੇ।
ਤੇ ਵੀਰ ਨੂੰ ਕਹਿ ਦੋ, ਇਹਨੂੰ ਕਿਹੜਾ ਸ਼ਰਮ ਆਉਂਦੀ ਹੈਗੀ ਵੀ ਉਹ ਵੱਡਾ ਸਾਰਾ ਦਿਨ ਮਿੱਟੀ ਨਾਲ ਮਿੱਟੀ ਹੁੰਦਾ ਰਹਿੰਦਾ, ਮੈਂ ਘਰ 'ਚ ਮਾੜਾ ਮੋਟਾ ਕੰਮ ਲੈ ਕੇ ਤੀਵੀਂ ਨੂੰ ਅੰਦਰ ਵੜ ਜਾਂਦਾ ਗਾ।
ਤੈਨੂੰ ਕਦੇ ਕੁਛ ਕਿਹਾ ਨਹੀਂ, ਤੂੰ ਹੀ ਉੱਤੇ ਚੜ੍ਹਦੀ ਜਾਂਦੀ ਹੈਗੀ।
ਉੱਤੇ ਚੜਨ ਵਾਲੀ ਗੱਲ ਨਹੀਂ, ਜਿਹੜਾ ਹੱਕ ਆ ਨਾ ਮੈਂ ਉਹ ਕਹਿਨੀ ਆ ਵੀ ਘਰ 'ਚ ਕੰਮ ਕਾਰ ਕਰ ਲਿਆ ਕਰੋ। ਵੀਰ ਤੁਹਾਡਾ ਮਿੱਟੀ ਦਾ ਨਹੀਂ ਬਣਿਆ ਹੈਗਾ ਵੀ ਸਾਰਾ ਸਿਆਪਾ ਇਸੇ ਨੂੰ ਦੇ ਰੱਖਿਆ ਤੁਸੀਂ।
ਤੈਨੂੰ ਤਾਂ ਜਮਾਂ ਅਕਲ ਹੈ ਨੀ, ਇਹ ਤਾਂ ਮੈਂ ਦੇਖ ਲਿਆ। ਤੈਨੂੰ ਤਾਂ ਆਪਦੇ ਬੰਦੇ ਦੀ ਸ਼ਰਮ ਹੈ ਨੀ ਕਿ ਕਿਵੇਂ ਲੁਤਰੋ ਚਲਾਈ ਜਾਂਦੀ ਹੈਗੀ ਤੂੰ।
ਤੈਨੂੰ ਤਾਂ ਤੇਰੀ ਤੇਰੀ ਲੁਤਰੋਂ ਮੇਰੇ ਨੂੰ ਵੀ ਜ਼ਿਆਦਾ ਚੱਲਦੀ, ਤੈਨੂੰ ਕਿਹੜਾ ਆਪਦੇ ਬੰਦੇ ਦੀ ਸ਼ਰਮ ਹੈਗੀ ਆ? ਨਾਲੇ ਤੂੰ ਛੋਟੀ ਆ।
ਮੈਂ ਤਾਂ ਮੂਹਰੇ ਬੋਲੀ ਨਹੀਂ, ਮੈਂ ਤਾਂ ਇੱਕ ਵਾਰ ਵੀ ਨਹੀਂ ਬੋਲੀ, ਤੇਰੀ ਲੁਤਰੋ ਚੱਲਦੀ ਐ।
ਨੀ ਕੁੜੇ, ਤੁਸੀਂ ਤੜਕੇ ਕਿਉਂ ਰੌਲਾ ਪਾਇਆ ਪਹਿਲਾਂ ਤਾਂ ਮੈਨੂੰ ਐਂ ਦੱਸੋ।
ਅੰਦਰ ਜਾ ਨਾਲੇ ਹੋਰ। ਕੋਈ ਨਾ, ਮੈਂ ਤਾਂ ਜਦੋਂ ਉਹਦੇ ਪੇਕੇ ਵਾਗੀ ਨਾ, ਤੁਹਾਨੂੰ ਵੀ ਉਦੋਂ ਪਤਾ ਲੱਗੂ।
ਚਲ ਕੋਈ ਨਾ, ਤੜਕੇ ਤੜਕੇ ਗੱਲ ਕਰਦੇ ਆ, ਕੋਈ ਗੱਲ ਨਹੀਂ।
ਕੀ ਸੋਚਿਆ ਸੀ, ਕੀ ਬਣ ਗਿਆ? ਐ ਸੋਚਿਆ ਸੀਗਾ ਚੱਲ ਦੋਨਾਂ ਦੇ ਵਿਆਹ ਤੇ ਵਰਤੇ ਆਪਦੀ ਕਬੀਲਦਾਰੀ ਸਾਂਭਣਗੇ, ਹਜੇ ਕਬੀਲਦਾਰੀ ਗੱਲ ਨਹੀਂ ਪਾਈ, ਇਹਨਾਂ ਨੇ ਪਹਿਲੀ ਝੱਜੂ ਖੜਾ ਕਰ ਲਿਆ।
ਇਹਨਾਂ ਨੇ ਤਾਂ ਪਹਿਲਾਂ ਹੀ ਆਪਦੇ ਭਾਂਡੇ ਖੜਕਾ ਲਏ ਜਿਹੜੇ ਦੋ ਹੈਗੇ ਨੇ ਆਪਣੇ ਦੋਨੇ ਭਾਈ 'ਚ ਇੰਨਾ ਜ਼ਿਆਦਾ ਪਿਆਰ ਹੈਗਾ, ਬਹੁਤ ਵਧੀਆ।
ਸੁਣ,
ਹੁਣ ਲੋਕ ਕੀ ਗੱਲਾਂ ਕਰਨਗੇ, ਕੀ ਕਹਿਣਗੇ ਲੋਕ?
ਲੋਕਾਂ ਦਾ ਕੁਛ ਨਹੀਂ, ਤੀਵੀਆਂ ਫਰਕ ਪਾ ਦਿੰਦੀਆਂ ਨੇ ਆ ਕੇ ਮਾੜਾ ਜੰਮੇ ਨਾ ਤਾਂ ਮਾੜਾ ਆਵੇ ਵੀ ਨਾ।
ਹੋਰ ਫਰਕ ਤਾਂ ਇਹੀ ਪਾਉਂਦੀਆਂ ਨੇ, ਹੋਰ ਕੀ ਹੈ, ਮੁੰਡਿਆਂ 'ਚ ਦੋਨਾਂ 'ਚ ਕੋਈ ਫਰਕ ਨਹੀਂ ਹੈਗਾ।
ਨਾ ਸਮਝਾਏ ਤੋਂ ਸਮਝਦੀਆਂ ਨੇ, ਇੱਕ ਬੰਦਾ ਤਾਂ ਸਮਝ ਜੇ, ਜੇ ਅਗਲੇ ਆ ਕੇ ਅਗਲੇ ਦੇ ਮੂਹਰੇ ਨਹੀਂ ਲੱਗਣਾ ਤਾਂ ਪਿੱਛੇ ਤਾਂ ਲੱਗ ਜੂ, ਕਿਸੇ ਦੀ ਗੱਲ ਤਾਂ ਖਾਨੇ 'ਚ ਪਾ ਲਓ। ਪਤਾ ਨਹੀਂ, ਮੇਰਾ ਤਾਂ ਆਪ ਜੀ ਅੱਕਿਆ ਪਿਆ ਗਾ, ਸੌਣ ਲੱਗੇ ਮੇਰਾ ਤਾਂ ਇੰਨਾ ਸਿਰ ਦੁਖੀ ਜਾਂਦਾ ਗਾ ਇਹਨਾਂ ਕਣੀ ਦੇਖ ਦੇਖ ਕੇ ਵੀ ਤੜਕੇ ਕਿੱਥੇ ਤਾਂ ਰੱਬ ਦਾ ਨਾਮ ਲੈਣਾ, ਕਿੱਥੇ ਚ- ਆ ਕੇ ਬੌਕਰ ਖੜੀ ਕਰ ਲੈਂਦੀਆਂ ਨੇ।
ਤੜਕੇ ਰੱਬ ਦਾ ਨਾਮ ਦਾ ਟਾਈਮ ਸੀਗਾ, ਆਪ ਝੱਜੂ ਪਾ ਰੱਖਿਆ। ਮੈਂ ਗੁਰਦੁਆਰਾ ਸਾਹਿਬ ਗਿਆ ਹੋਇਆ ਸੀਗਾ, ਆ ਕੇ ਦੇਖਿਆ ਸੰਗਤ ਇੰਨੀ ਲੰਘੀ ਜਾਂਦੀ ਸੀਗੀ, ਆਪ ਝੱਜੂ ਪਾਈ ਖੜੀਆਂ ਨੇ ਘਰੇ ਨੇ।
ਇਹਨਾਂ ਨੂੰ ਕੀ ਹੈਗਾ, ਬਸ ਮੇਰਾ ਤਾਂ ਆਪ ਜੀ ਜਿਹਾ ਪਿਆ ਗਾ। ਆ ਪਤਾ ਨਹੀਂ ਇਹਨੂੰ ਰਾਜੂ ਨੂੰ ਕੀ ਹੋਇਆ, ਇਹ ਵੀ ਬਾਹਰ ਨੂੰ ਚੁੱਪ ਕਰਕੇ ਟੱਪ ਗਿਆ।
ਕੀ ਹੁਣ ਟੱਪਣੀਆਂ ਜਵਾਕ ਨੂੰ ਕੀ ਕਰੇ, ਕਿਚ ਕਿਚ ਇਹਨਾਂ ਦੀ ਭੈੜੀ ਲੱਗਦੀ ਉਹਨੂੰ ਵੀ।
ਚਲ ਦਸ ਮਿੰਟ ਟਲ ਗਿਆ, ਇਹਨੇ ਨਾਲ ਜਵਾਕ ਦਾ ਮਨ ਕੁਛ ਹੋਰ ਹੋ ਜਾਂਦਾ ਗਾ।
ਹੋਰ ਬਾਹਰ ਜਾ ਕੇ ਮਨ ਖੁਸ਼ ਹੋ ਜਾਂਦਾ, ਨਾਲੇ ਚੱਲ ਖੇਤ ਖੂਤ ਗੇੜਾ ਮਾਰਿਆ ਹੋਊ ਇਹਨੇ ਨਾਲ। ਹੁਣ ਤੈਂ ਕਿ ਮੂੰਹ ਜਿਹਾ ਲਮਕਾ ਰੱਖਿਆ ਹੈਗਾ।
ਉਹ ਕੀ ਕਰਾਂ ਬਾਪੂ ਯਾਰ, ਹੁਣ ਇਹਨਾਂ ਨੇ ਤਾਂ ਝੱਜੂ ਬਾਹਰ ਰੱਖਿਆ, ਕਹਿੰਦੇ ਅੱਡ ਕਰੋ ਸਾਨੂੰ ਤਾਂ।
ਉਹ ਤੁਸੀਂ ਆਪ ਦੋਨੇ ਭਾਈਆਂ ਦਾ ਵਧੀਆ ਤੁਹਾਡਾ ਪਿਆਰ ਹੈਗਾ, ਇਹਨਾਂ ਦੀ ਕਿਚ ਕਿਚ ਤਾਂ ਚੱਲੀ ਜਾਊ, ਤੁਸੀਂ ਨਾ ਕੋਈ ਦਿਲ ਤੇ ਉਹ ਲਾਓ ਉਹਦੇ ਗੱਲ, ਆਪੇ ਟਿਕ ਜਾਣਗੀਆਂ ਹੌਲੀ ਹੌਲੀ।
ਪੁੱਤ ਐਂ ਕਰ, ਜੇ ਲੜਾਈ ਮਿਟਾਉਣੀ ਆ ਸਾਨੂੰ ਦੋਏ ਜੀਆਂ ਨੂੰ ਵੰਡ ਲਓ, ਇੱਕ ਉਹਨੂੰ ਰੱਖ ਲਓ, ਇੱਕ ਉਹਨੂੰ ਰੱਖ ਲਓ।
ਉਹ ਵੰਡ ਕੇ ਕਿਵੇਂ ਸਰੂਗਾ ਬੇਬੇ?
ਪੁੱਤ ਮੈਨੂੰ ਨਹੀਂ ਪਤਾ ਹੈਗਾ, ਪਰ ਮੈਂ ਆਹ ਕੁਛ ਨਹੀਂ ਦੇਖਿਆ ਸੀ ਜਿਹੜਾ ਘਰੇ ਆਪਣੇ ਬਣ ਗਿਆ। ਅਸੀਂ ਤਾਂ ਇੰਨਾ ਇਕੱਠ ਨਿਭਾ ਲਿਆ ਸੀ।
ਅਸੀਂ ਤਾਂ ਆਹੀ ਕੁਛ ਕਹਿ ਸਕਦੇ ਹਾਂ ਭਾਈ, ਹੋਰ ਤਾਂ ਅਸੀਂ ਕੁਛ ਕਹਿ ਨਹੀਂ ਸਕਦੇ। ਨਾ ਤਾਂ ਉਹਨਾਂ ਨੂੰ ਮਾੜਾ ਕਹਿ ਸਕਦੇ ਨਾ ਅਸੀਂ ਤੁਹਾਨੂੰ ਕਹਿ ਸਕਦੇ, ਇੱਕ ਦੂਜੇ ਨੂੰ ਕਹਿ ਵੀ ਨਹੀਂ ਸਕਦੇ ਅਸੀਂ ਤਾਂ।
ਵੱਡਾ ਕਿੱਧਰ ਗਿਆ ਬਾਪੂ?
ਇੱਧਰ ਬਾਹਰ ਨੂੰ ਲੰਘ ਗਿਆ ਉਹ ਤਾਂ ਯਾਰ।
ਉਹ ਚੱਲ ਕੋਈ ਨਾ ਬਾਪੂ, ਤੁਸੀਂ ਨਾ ਟੈਨਸ਼ਨ ਲਓ, ਮੈਂ ਕਰਦਾ ਉਹਦੇ ਨਾਲ ਗੱਲ, ਕੀ ਕਹਿੰਦਾ ਗਾ ਉਹ।
ਹੋਰ ਉਹਨੂੰ ਪੁੱਛ ਕੇ ਤੇ ਕਿਆ ਕਰਾ ਲਓ ਯਾਰ, ਗੱਲ ਦਾ ਟਿਕਿਆ ਹੋ ਜੇ ਤਾਂ ਵਧੀਆ ਹੈਗਾ।
ਜਿਵੇਂ ਚੱਲ ਉਵੇਂ ਉਹਨੇ ਕਿਹਾ ਉਵੇਂ ਕਰ ਲਾਂਗੇ ਆਪਾਂ।
ਨਾ ਦੋਨੇ ਭਾਈ ਬਹਿ ਕੇ ਤੁਸੀਂ ਆਪਦੀ ਰਾਏ ਕਰ ਲਓ, ਜਿਵੇਂ ਕਰੋਗੇ ਸਾਨੂੰ ਤਾਂ ਉਵੇਂ ਕੋਈ ਮਨਜ਼ੂਰ ਹੈਗਾ।
ਉਹ ਸਾਡੇ 'ਚ ਤਾਂ ਕੋਈ ਲੜਾਈ ਨਹੀਂ ਹੈਗੀ, ਲੜਾਈ ਤਾਂ ਇਹਨਾਂ ਦੋਨਾਂ 'ਚ ਆ, ਸਾਡਾ ਤਾਂ ਕੋਈ ਮਸਲਾ ਹੀ ਨਹੀਂ ਹੈਗਾ।
ਚਲੋ ਫਿਰ ਉਹਨਾਂ ਨੂੰ ਟਿਕਿਆ ਲਓ ਕਿਵੇਂ ਨਾ ਕਿਵੇਂ ਕਰਕੇ ਯਾਰ, ਲੋਕਾਂ ਨੂੰ ਤਮਾਸ਼ਾ ਨਾ ਬਣੋ।
ਚੱਲ ਮੈਂ ਕਰਦਾ ਉਹਦੇ ਨਾਲ ਗੱਲ।
ਇਹਨਾਂ 'ਚ ਦੋਏ ਭਾਈਆਂ 'ਚ ਕੋਈ ਫਰਕ ਨਹੀਂ ਹੈਗਾ, ਬਸ ਆਪਣੀ ਓ ਕਿਸਮਤ ਮਾੜੀ ਹੈਗੀ ਜਿਹੜਾ ਝੱਜੂ ਦੇਖਣਾ ਸੀਗਾ।
ਕੋਈ ਇਹਨਾਂ 'ਚ ਤਾਂ ਕੋਈ ਫਰਕ ਤਾਂ ਨਹੀਂ ਹੈਗਾ, ਬਗਾਨੀਆਂ ਅੱਗੇ ਪਵਾ ਦਿੰਦੇ ਆ ਨਾ, ਉਹਨਾਂ 'ਚ ਵੀ ਨਾਲੇ ਦੋਨੇ ਇੱਕੋ ਜਿਹੇ ਹੋ ਜਾਣਗੇ, ਅੱਡੋ ਅੱਡੀ ਹੋ ਕੇ ਉਹੀ ਵਰਤਣਗੀਆਂ, ਸਾਰਾ ਕੁਛ ਉਹੀ ਕਰਨਗੀਆਂ ਨਾਲੇ।
ਨਾ ਫੇਰ ਕਿਹੜਾ ਇਹ ਰੋਟੀਆਂ ਨਹੀਂ ਲਾਉਣਗੀਆਂ ਕਿ ਰੋਟੀ ਖਾਣਗੀਆਂ ਨਹੀਂ? ਮੈਨੂੰ ਐਂ ਤਾਂ ਦੱਸੋ, ਹੁਣ ਉਹ ਦੋ ਭਾਂਡਿਆਂ ਪਿੱਛੇ ਲੜ ਪੈਂਦੀਆਂ ਨੇ, ਉਹਨੇ ਮਾਂਜ ਲਏ ਤਾਂ ਉਹਨੇ ਮਾਂਜ ਲਏ, ਕਿੱਡੀ ਕੁ ਗੱਲ ਹੈਗੀ।
ਇਹਨਾਂ ਨੂੰ ਕਿੰਨਾ ਚਾਅ ਹੁੰਦਾ ਅੱਡ ਹੋਣ ਦਾ, ਇਹ ਤਾਂ ਬਾਅਦ 'ਚ ਨਾਲੇ ਇਕੱਠੀਆਂ ਬੈਠੀਆਂ ਦਿਖਾਉਣ ਤੁਹਾਨੂੰ।
ਕੋਈ ਨਾ ਅੱਡ ਹੋ ਜਾਂਦੇ, ਜਿਹੜਾ ਛੋਟੇ ਦੇ ਵਿਆਹ ਦਾ ਕਰਜ਼ਾ ਆਪੇ ਲਾਹੁਣਗੇ। ਹੁਣ ਮੈਂ ਤਾਂ ਫਿਰ ਇਹੀ ਕੁਛ ਕਰੂੰਗੀ, ਫਿਰ ਮੇਰੇ ਕੋਲੇ ਹੋਰ ਕੁਛ ਨਹੀਂ ਹੈਗਾ।
ਪਰ ਆਪਾਂ ਤਾਂ ਇਹੀ ਕਰ ਸਕਦੇ ਹਾਂ, ਫਿਰ ਹੋਰ ਹੀ ਕਰ ਸਕਦੇ ਹਾਂ। ਨਾਲੇ ਦੋਨੇ ਇੱਕ ਦੂਜੇ ਤੋਂ ਸਬਜ਼ੀ ਮੰਗੀ ਜਾਣਗੀਆਂ, ਕਦੇ ਇਕੱਠੀਆਂ ਮੰਜੇ ਤੇ ਬੈਠੇ ਦਿਖਾ ਦਾਂਗੇ ਤੁਹਾਨੂੰ ਅਸੀਂ, ਜਾਂ ਲੋਕਾਂ ਨੂੰ ਝੱਜੂ ਦਿਖਾਉਣਾ ਦਿਖਾਣਗੀਆਂ ਇਹ।
ਲੋਕ ਨਾ ਮੈਨੂੰ ਜਾਂਦੀ ਨੂੰ ਐਂ ਕਹਿੰਦੇ ਸੀ ਤੂੰ ਭਾਗਾਂ ਵਾਲੀ ਆ, ਤੇਰੇ ਨੂੰਹਾਂ ਇੰਨੀਆਂ ਚੰਗੀਆਂ ਆਈਆਂ ਨੇ, ਪਰ ਮੈਨੂੰ ਆਏਂ ਨਹੀਂ ਪਤਾ ਸੀ ਵੀ ਮੇਰੇ ਘਰ ਨੂੰ ਕਿਸੇ ਦੀ ਨਪੁੱਤੇ ਦੀ ਨਜ਼ਰ ਹੀ ਲੱਗ ਜੂਗੀ।
ਉਹ ਨਜ਼ਰ ਵਾਲੇ ਕੰਮ ਆ, ਹੋਰ ਕੀ ਹੈਗਾ।
ਚਲੋ ਮੈਂ ਚਾਹ ਕਰਕੇ ਲਿਆਉਣੀ ਆ, ਮੇਰੇ ਤਾਂ ਸਵੇਰ ਦਾ ਸਿਰ ਦੁਖੀ।
ਕੀ ਕਰੀਏ ਯਾਰ, ਦਿਮਾਗ ਖਰਾਬ ਕਰਤਾ। ਘੱਟ ਦੋਨੇ ਹੀ ਨਹੀਂ, ਕਦੇ ਉਹ ਬੋਲਣ ਲੱਗ ਜੂ, ਕਦੇ ਉਹ। ਸਾਡਾ ਤਾਂ ਯਾਰ ਭਰਾਵਾਂ ਦਾ ਇੰਨਾ ਕਦੇ ਫਰਕ ਹੀ ਨਹੀਂ ਸੀ। ਜੇ ਕਦੇ ਲੜਦੇ ਵੀ ਤਾਂ ਆਥਣ ਨੂੰ ਇੱਕੋ ਜਿਹੇ ਹੋ ਜਾਂਦੇ। ਪਰ ਕਿਸੇ ਨੇ ਸਹੀ ਕਿਹਾ, ਇਹ ਤਾਂ ਹੈਗੀਆਂ ਬੇਗਾਨੇ ਘਰ ਦੀਆਂ ਨੇ, ਇਹ ਕਿੱਥੋਂ ਕੱਟਣਗੀਆਂ। ਚੱਲ ਦੇਖਦੇ ਹਾਂ ਕੀ ਬਣਦਾ ਅੱਗੇ।
ਆ ਬੈਠਾ ਬਾਈ ਤਾਂ ਬੱਕਲ 'ਚ
ਆ ਗਿਆ ਬਈ?
ਆ ਗਿਆ। ਤੂੰ ਕਿਵੇਂ ਇਕੱਲਾ ਜਿਹਾ ਬੈਠਾ ਉਰੇ? ਮੈਂ ਤੈਨੂੰ ਉਧਰ ਸਾਰੇ ਭਾਲ ਕੇ ਆਇਆ।
ਕੁਛ ਨਹੀਂ ਯਾਰ, ਬਸ ਜੀ ਜਿਹਾ ਨਹੀਂ ਲੱਗਦਾ ਸੀ, ਮੈਂ ਖੇਤ ਆ ਗਿਆ।
ਕਿਉਂ, ਕੀ ਗੱਲ ਹੋ ਗਈ? ਉਹ ਐਵੇਂ ਨਾ ਟੈਨਸ਼ਨ ਲਿਆ ਕਰ, ਇੰਨੀ ਕੁ ਲੜਾਈ ਤਾਂ ਚੱਲਦੀ ਰਹਿੰਦੀ ਆ।
ਓਏ ਉਹ ਤਾਂ ਤੇਰੀ ਗੱਲ ਠੀਕ ਆ, ਜੇ ਤਾਂ ਗੱਲ ਆਪਣੀ ਹੋਵੇ ਤਾਂ ਤਾਂ ਆਪਾਂ ਤੈਨੂੰ ਪਤਾ ਪਹਿਲਾਂ ਵੀ ਜੇ ਲੜ ਵੀ ਪੈਂਦੇ ਸੀ ਸ਼ਾਮ ਨੂੰ ਇੱਕੋ ਜਿਹੇ ਹੋ ਜਾਂਦੇ ਸੀ। ਪਰ ਇਹ ਕਿਵੇਂ ਕੱਟ ਲੈਣਗੀਆਂ, ਮੈਨੂੰ ਤਾਂ ਇਹ ਗੱਲ ਦੀ ਸਮਝ ਨਹੀਂ ਆਉਂਦੀ।
ਉਹ ਯਾਰ ਹੁਣ ਨੇਹਾ ਤਾਂ ਕਹੀ ਜਾਂਦੀ ਆ, ਕਹਿੰਦੀ ਅੱਡ ਕਰ ਦੇ ਮੈਨੂੰ ਤਾਂ, ਮੇਰੇ ਤੋਂ ਨਹੀਂ ਰਿਹਾ ਜਾਂਦਾ ਇਹਦੇ ਨਾਲ। ਹੁਣ ਦੱਸ ਕੀ ਕਰੀਏ?
ਤੇ ਉਹ ਵੀ ਕਹੀ ਜਾਂਦੀ ਆ, ਕਹਿੰਦੀ ਮੈਨੂੰ ਵੀ ਅੱਡ ਕਰ, ਕਹਿੰਦੀ ਮੈਥੋਂ ਨਹੀਂ ਰਿਹਾ ਜਾਂਦਾ, ਨਹੀਂ ਮੈਂ ਪੇਕੇ ਜਾਂਦੀ ਹਾਂ। ਗੱਲ ਤਾਂ ਉੱਥੇ ਹੀ ਆ ਗਈ, ਜੇ ਆਪਾਂ ਅੱਡ ਨਹੀਂ ਹੁੰਦੇ ਇਹ ਵਗ ਜਾਣਗੀਆਂ।
ਵਿੱਚ ਵਿਚਾਲੇ ਫਸ ਗਏ।
ਬਈ ਯਾਰ ਇਹਦੇ ਨਾਲ ਤਾਂ ਬੰਦਾ ਵਿਆਹ ਹੀ ਨਾ ਕਰਾਵੇ ਯਾਰ।
ਸਹੀ ਗੱਲ ਆ, ਪਹਿਲਾਂ ਜਦੋਂ ਕੁਆਰੇ ਸੀ ਕੋਈ ਟੈਨਸ਼ਨ ਤਾਂ ਨਹੀਂ ਸੀ।
ਉਹ ਯਾਰ ਲੜ ਪੈਂਦੇ ਸੀ, ਹੱਥ ਨੂੰ ਇੱਕੋ ਜਿਹੇ ਫੇਰ ਹੋ ਜਾਂਦੇ।
ਉਹੀ ਤਾਂ ਗੱਲ ਆ, ਨਾਲੇ ਇਹ ਇੰਨੀ ਤਾਂ ਗੱਲ ਨਹੀਂ ਸੀ ਵਧੀ ਕਦੇ ਆਪਣੀ।
ਬਈ ਯਾਰ ਹੁਣ ਆਪਾਂ ਬਚਪਨ 'ਚ ਦੇਖ ਲਾ, ਇਸੇ ਘਰ ਵਿੱਚ ਖੇਡੇ ਆ, ਇਸੇ ਘਰ ਵਿੱਚ ਪਲੇ ਆ, ਹੁਣ ਇਹਦੇ ਵਿੱਚ ਕੰਧ ਕਿਵੇਂ ਖਿੱਚਦੀ ਹੈ?
ਉਹੀ ਤਾਂ ਗੱਲ ਆ, ਹੁਣ ਫਿਰ ਕਿਵੇਂ ਕਰੀਏ?
ਹੈਂ ਯਾਰ ਆਪਾਂ ਵੀ ਬਾਹਲੀ ਨਰਮਾਈ ਦਿਖਾਈ ਜਾਂਦੇ ਹਾਂ ਹਨਾ, ਆਪਾਂ ਇੱਕ ਦੂਜੇ ਨੂੰ ਤੁੰਨੀ ਜਾਂਦੇ
ਉਹੀ ਤਾਂ ਗੱਲ ਆ, ਬੜਾ ਨਰਮ ਬਣ ਕੇ ਵੀ ਨਹੀਂ ਟਾਈਮ ਪਾਸ ਹੋਣਾ।
ਹੈਂ।
ਚੱਲ ਫਿਰ ਕਰ ਹੀ ਦਿੰਨੇ ਅੱਡ ਫਿਰ।
ਕਰੀਏ ਗੱਲ? ਆ ਜਾ।
ਮੈਂ ਬਾਹਲਾ ਹੀ ਕਹੀ ਜਾਂਦੀ ਅੱਡ ਕਰ ਹੀ ਦਿੰਨੇ ਫਿਰ।
ਸੰਦੀਪ,
ਨੇਹਾ
ਹਾਂਜੀ,
ਆਇਓ, ਬੰਦੇ ਬੁਲਾ ਲੈ।
ਕਿੱਥੇ ਨੇ ਬੰਦੇ?
ਆਜੋ। ਕਿਹਨੇ ਪਹਿਲਾਂ ਅੱਡ ਹੋਣਾ? ਭਾਂਡੇ ਕਿਹਨੇ ਗਿਣਾਉਣੇ ਆ?
ਦਾ ਝਾੜੂ ਕਾਹਦੇ ਵਾਸਤੇ ਚੱਕੇ ਹੈਗੇ ਤੁਸੀਂ?
ਇਹ ਬੰਦੇ ਆ।
ਇਹ ਭਾਂਡੇ ਗਿਣਨ ਵਾਸਤੇ ਆ।
ਭਾਂਡੇ ਇਹਦੇ ਨਾਲ ਗਿਣੇ ਜਾਣਗੇ?
ਗਿਣਿਆ ਹੀ ਬਾਈ।
ਤੂੰ ਹੀ ਬਾਹਲਾ ਭੜਕਾਉਂਦੀ ਸੀ ਨਾ ਮੈਨੂੰ।
ਤੂੰ ਹੀ
ਹਾਏ, ਕੀ ਹੋ ਗਿਆ?
ਜੀ ਤੁਸੀਂ ਮਾਰਦੇ ਕਾਹਤੋਂ?
ਹਾਏ, ਮਾਰੀ ਕਿਉਂ ਜਾਂਦੇ ਹੋਗੇ?
ਮੈਂ ਕੀ ਕਿਹਾ ਸੀ?
ਕਰੰਟ।
ਮੈਂ ਤਾਂ ਅੱਡ ਹੋਣ ਵਾਸਤੇ ਕਿਹਾ ਸੀ, ਮੈਨੂੰ ਸਾਰਾ ਦਿਨ ਮੈਨੂੰ ਕੰਮ ਕਹਿੰਦੇ।
ਲੈ ਮੈਂ ਤਾਂ ਹੋਣਾ ਹੀ ਨਹੀਂਗਾ। ਇਹਨੇ ਕਿਹਾ ਸੀ ਪਹਿਲਾਂ, ਮੈਂ ਥੋੜੀ ਕਿਹਾ ਬਾਂਹ ਛੱਡੋ।
ਮੈਂ ਮੁੰਡੇ ਕੀ ਗੱਲ ਕਰ
ਉਹ ਖੜ ਜਾ ਬੇਬੇ, ਤੂੰ ਪਰਾਂ ਹੋ ਜਾ, ਅੱਜ ਇਹਨਾਂ ਨੂੰ ਭਾਂਡੇ ਦੇਣੇ ਆ।
ਮੇਰੇ ਕਾਹਤੋਂ ਮਾਰੀ ਜਾਂਦੇ ਹੋ ਜੀ?
ਮੈਂ ਮੁੰਡੇ ਖਰਚ ਕਿਉਂ ਮਾਰ ਮਾਰਦੇ ਹੋਗੇ?
ਉਹ ਭਾਈ ਕਾਕਾ, ਇਹਨਾਂ ਨਾਲ ਨਹੀਂ ਇਹ ਕੰਮ ਹੁੰਦੇ ਹੁੰਦੇ, ਬਹਿ ਕੇ ਵੀ ਗੱਲ ਕਰਦੇ ਹੁੰਦੇ ਨੇ।
ਹਟਦੀ ਤਾਂ ਹੈ ਨਹੀਂ ਇਹ।
ਮੈਂ ਤਾਂ ਕਿਹਾ ਹੀ ਨਹੀਂਗਾ।
ਉਹ ਬਾਪੂ ਪਿਆਰ ਨਾਲ ਮੰਨਦੀਆਂ ਨਹੀਂ ਇਹ।
ਕਦੇ ਇਹ ਲੱਗ ਜੂ, ਕਦੇ ਉਹ ਲੱਗ ਜੂ।
ਉਹ ਚੱਲ ਕੋਈ ਗੱਲ ਨਹੀਂ, ਇਹਨਾਂ ਨੂੰ ਇਹਨਾਂ ਨਾਲ ਅਕਲ ਆ ਗਈ ਇਹਨਾਂ ਨੂੰ ਵੀ।
ਮੇਰੀ ਗੱਲ ਸੁਣ, ਇਹ ਤਾਂ ਕੰਮ ਹੀ ਹੈਗੇ ਨੇ, ਤੁਸੀਂ ਤਾਂ ਸਿਆਣੇ ਹੋਗੇ।
ਭਾਈ ਤੁਸੀਂ ਟਿਕ ਜਾ ਕਰੋ। ਸਿੱਟ ਪਰੇ, ਉਹ ਨਹੀਂ ਸਿੱਟ ਪਰੇ ਯਾਰ ਇਹਨੂੰ।
ਖੜ ਜਾ ਬਾਪੂ, ਤੂੰ ਪਰਾਂ ਹੋ, ਭਾਂਡੇ ਦੇ ਹੀ ਦੇਣ ਦੇ।
ਫਿਰ ਮੈਂ ਕਿਹਾ ਦੇਣਾ,
ਇਹਨਾਂ ਚੀਜ਼ਾਂ ਨਾਲ ਥੋੜੇ ਮਸਲੇ ਹੱਲ ਹੁੰਦੇ ਹੁੰਦੇ ਨੇ।
ਮੇਰੀ ਗੱਲ ਸੁਣ, ਲੜਾਈਆਂ ਨਾਲ ਮਸਲੇ
ਆਏ ਤੋਂ ਫੜ ਝਾੜੂ ਜਾ।
ਆ ਵੀ ਕਹੀ ਜਾਂਦੀ ਸੀ ਚਾਹੇ ਜਾਊਂਗੀ, ਕਹਿੰਦੀ ਮੈਂ
ਕਦੇ ਨਹੀਂ ਹੱਲ ਹੁੰਦੇ। ਵੇ ਤੂੰ ਛੱਡ ਦੇ।
ਚਲ ਬੈਠੋ ਟਿਕ ਕੇ ਅੰਦਰ, ਬਹਿ ਕੇ ਗੱਲ ਕਰੋ ਜੇ ਕਰਨੀ ਹੈਗੀ।
ਕਹਿੰਦੀ ਪੇਕੇ ਜਾਣਾ, ਅੱਡ ਹੋ, ਅੱਡ ਹੀ ਕਰਦਾ ਸੀ। ਹੋਰ ਮੈਂ
ਮੇਰੀ ਗੱਲ ਸੁਣ, ਇਹ ਤਾਂ ਜਿਹੇ ਜਿਹਾ ਹੈਗੀਆਂ ਨੇ ਹੈ ਹੀ
ਮੈਂ ਤਾਂ ਕਿਹਾ ਹੀ ਨਹੀਂਗਾ। ਉਹ ਕਹਿੰਦੀ ਸੀਗੀ ਅੱਡ ਹੋਣ ਨੂੰ।
ਉਹ ਟਿਕ ਜਾਓ ਭਾਈ, ਤੁਸੀਂ ਵੀ ਕਹਿੰਦੇ ਦੇ ਕਿੱਚ ਕਿੱਚ ਕਰੀ ਜਾਂਦੇ ਹੋਗੇ।
ਨਾ। ਤੁਸੀਂ ਦੋਨੀ ਕਹਿੰਦੀਆਂ ਸੀ, ਦੋਨੀ ਨਹੀਂ ਘੱਟ ਸੀਗੀਆਂ। ਹੁਣ
ਇੱਕ
ਮੇਰੀ ਸੁਣ ਲਓ
ਦੱਸੋ,
ਦੂਜੇ ਨੂੰ ਤੁੰਨੀ ਜਾਂਦੀਆਂ ਸੀ ਦੋਨੇ।
ਗੱਲ, ਅਸੀਂ ਦੇਖ ਦੋਨਾਂ ਭਰਾਵਾਂ ਦਾ ਸਾਡਾ ਬਚਪਨ ਤੋਂ ਇੰਨਾ ਪਿਆਰ ਆ, ਨਾ ਤਾਂ ਇਸ ਘਰ 'ਚ ਅੱਜ ਕੰਧ ਨਿਕਲੇ ਨਾ ਕੱਲ।
ਫਿਰ ਮੈਨੂੰ ਥੋੜੀ ਜਿਹੀ ਸੁੱਖ ਆ ਸਾਰਾ ਕੁਝ ਮੈਂ ਕਰਾਂ।
ਸਾਡੇ ਕੋਲੇ ਤਾਂ ਆਹੀ ਇਲਾਜ ਆ
ਵੰਡ ਕੇ ਕੰਮ ਦੇ ਦਿਓ, ਵੰਡ ਕੇ ਕਰ ਲਿਆ ਕਰਾਂਗੇ।
ਹਜੇ ਵੀ ਨਹੀਂ ਟਿਕਦੀ, ਦੇਖ ਲੈ ਬਾਈ।
ਬਸ।
ਤੂੰ ਚੁੱਪ ਕਰ ਜਾ ਕਿ ਛਿੱਤਰ ਹਜੇ ਖਾਏ ਲੋਟ ਨਹੀਂ ਆਏ ਕਿ ਹੋਰ ਖਾਣੇ ਨੇ?
ਉਹ ਭਾਈ ਤੁਸੀਂ ਦੋਨੇ ਭੈਣਾਂ ਟਿਕ ਕੇ ਰਹੋ, ਪਿਆਰ ਨਾਲ ਰਿਹਾ ਕਰੋ।
ਬਾਪੂ ਇਹੀ ਸਮਝਾਉਣੇ ਇਹਨਾਂ ਨੂੰ ਵੀ ਪਿਆਰ ਨਾਲ ਰਹੋ, ਅੱਡ ਅਡਾਈ 'ਚ ਕੀ ਹੈਗਾ।
ਲੜਾਈਆਂ 'ਚ ਕੁਛ ਨਹੀਂ ਰੱਖਿਆ ਹੈਗਾ। ਆ ਲੋਕਾਂ ਦੇਖ ਲਓ ਕੀ ਹਾਲ ਹੈਗਾ।
ਇਹ ਨਹੀਂ ਸਮਝਦੀਆਂ।
ਮੈਂ ਮੇਰੀ ਗੱਲ ਸੁਣ, ਤੇਰੀ ਮਾਂ ਨੂੰ ਕਰੂੰ ਫੋਨ ਨਾ ਤੇਰੀ ਨੂੰ ਕਰੂੰ, ਸੋਨੂੰ ਦੋਨਾਂ ਨੂੰ ਪੇਕੇ ਤੋਰ ਦਿੰਨੀ ਆ। ਜਦੋਂ ਤੁਹਾਡੀਆਂ ਭਰਜਾਈਆਂ ਅੱਡ ਹੋਈਆਂ ਨਾ, ਤੁਹਾਨੂੰ ਉਦੋਂ ਸੇਕ ਲੱਗੂਗਾ। ਤੁਸੀਂ ਸਾਡੇ ਪੁੱਤਾਂ ਨਾਲ ਸਾਨੂੰ ਹੀ ਤੋੜੀ ਜਾਂਦੇ, ਅਸੀਂ ਦੋਈ ਜੀ ਆਏ ਦੱਸ ਕਿੱਥੇ ਜਾਈਏ? ਸਾਨੂੰ ਇਹ ਗੱਲ ਦਾ ਜਵਾਬ ਦਿਓ।
ਹੁਣ ਜੇ ਤੇਰੇ ਭਰਾਵਾਂ ਨੂੰ ਕੋਈ ਤ- ਤੇਰੀ ਭਰਜਾਈ ਅੱਡ ਕਰੇ ਫੇਰ ਤੈਨੂੰ ਕਿਵੇਂ ਲੱਗੂ?
ਬਾਈ ਉਹਨਾਂ ਦਾ ਤਾਂ ਇਹਨੂੰ ਸੇਕ ਲੱਗੂਗਾ ਵੀ ਕਿਉਂ ਲੜਦੀਆਂ ਨੇ ਉਹ।
ਉਹ ਤਾਂ ਸਾਡੇ ਮਾਪਿਆਂ ਨੂੰ ਰੋਟੀ ਟੁੱਕ ਦੇਣ, ਮੇਰੇ ਭਰਾ ਇਕੱਠੇ ਰਹਿਣ। ਦੂਜੇ ਦਾ ਵੀ ਦੇਖ ਲਿਆ ਕਰੋ, ਜਿੱਥੇ ਤੁਸੀਂ ਆਈ ਹੋਗੇ ਵਿਆਹ ਕੇ, ਉਹ ਘਰ ਨੂੰ ਵੀ ਪੇਕਿਆਂ ਵਾਂਗੂ ਰੱਖੋ ਬੰਨ ਕੇ।
ਉਹ ਭਾਈ ਕਲੇਸ਼ ਦਾ ਮੂੰਹ ਕਾਲਾ ਹੀ ਹੁੰਦਾ ਹੈਗਾ।
ਸੌਰੀ ਮਾਂ, ਮੇਰੇ ਤੋਂ ਗਲਤੀ ਹੋ ਗਈ। ਮੇਰੇ ਨਾ ਦਿਮਾਗ ਤੇ ਉਹ ਠਿੱਕਰਾਂ ਮੁੱਦਾ ਵੱਜ ਰਿਹਾ ਸੀ ਵੀ ਇਹ ਕੰਮ ਨਹੀਂ ਕਰਦੀ, ਸਾਰਾ ਕੰਮ ਮੈਂ ਹੀ ਕਰਦੀ ਰਹਿੰਦੀ ਹਾਂ ਸਾਰਾ ਦਿਨ।
ਜੇ ਕੰਮ ਇਹੀ ਤੁਸੀਂ ਰਲ ਕੇ ਕਰ ਲਓ, ਕਿਉਂ ਕਲੇਸ਼ ਪੈਣ ਘਰਾਂ 'ਚ?
ਇੰਨਾ ਭਾਈ ਆਪਣੇ ਕਿੰਨਾ ਕੰਮ ਹੈ ਘਰੇ।
ਹਾਂਜੀ ਮੰਮੀ, ਮੇਰੇ ਤੋਂ ਵੀ ਗਲਤੀ ਹੋ ਗਈ।
ਮੈਨੂੰ ਮਾਫ ਕਰ ਦਿਓ, ਅੱਜ ਤੋਂ ਬਾਅਦ ਅਸੀਂ ਅੱਜ ਕੋਈ ਗਲਤੀ ਨਹੀਂ ਕਰਦੇ।
ਚਲੋ ਮੁੰਡਿਓ, ਜੇ ਸਮਝ ਗਿਆ ਤਾਂ ਚੰਗੀ ਗੱਲ ਹੈਗੀ, ਆਪਦਾ ਬ- ਇਕੱਠੀਆਂ ਰਹਿਣਗੀਆਂ ਤਾਂ ਬਣਿਆ ਰਹੂ ਕੁਛ, ਇੱਥੇ ਬਣ ਜੂਗਾ, ਨਹੀਂ ਤੈਨੂੰ ਪਤਾ ਹੀ ਆ।
ਚਲੋ ਬਸ ਤੁਸੀਂ ਲੱਗੋ ਕੰਮ ਯਾਰ।
ਚਲੋ ਕੋਈ
ਹੋਰ।
ਚੱਲ ਆ ਜਾ ਬਈ ਯਾਰ।
ਜਾਂ ਤੁਸੀਂ ਐਂ ਕਰੋ, ਨਰਮਾ ਨੁਰਮਾ ਮੱਚੀ ਜਾਂਦਾਗਾ, ਇਹਨਾਂ ਦਾ ਤਾਂ ਇਹੀ ਝੱਜੂ ਰਹੂ।
ਚਲੋ ਕੰਮ ਕਰੋ ਖੇਤ ਚੱਲਣਾ, ਚਲੋ।
ਮੰਮੀ, ਮੈਨੂੰ ਨਾ ਮਾਫ ਕਰ ਦਿਓ, ਅੱਜ ਤੋਂ ਬਾਅਦ ਮੈਂ ਕਦੇ ਘਰ 'ਚ ਕਲੇਸ਼ ਨਹੀਂ ਪਾਉਂਦੀ ਹੈਗੀ।
ਤੂੰ ਵੀ ਸਿਆਣੀ ਬਣ ਜਾ ਹੁਣ, ਚੰਗਾ? ਰਲ ਮਿਲ ਕੇ ਕੰਮ ਕਰ ਲਿਆ ਕਰੋ। ਜੇ ਤਾਂ ਮੈਂ ਨਾ ਕਰਾਵਾਂ ਫਿਰ ਵੀ ਤੁਸੀਂ ਕਹੋ, ਤੁਹਾਡੇ ਨਾਲ ਮੈਂ ਮਾੜਾ ਮੋਟਾ ਜਿੰਨਾ ਕਟੋਰਾ ਠਾਰੀਆ ਮੈਂ ਕਰਾਈ ਜਾਂਦੀ ਹੈਗੀ।
ਕੋਈ ਨਹੀਂ ਮੰਮੀ, ਹੁਣ ਤੁਹਾਨੂੰ ਕੰਮ ਕਰਨ ਦੀ ਲੋੜ ਨਹੀਂ। ਕੋਈ ਨਹੀਂ ਦੀਦੀ, ਆਪਾਂ ਦੋਨੇ ਰਲ ਕੇ ਕੰਮ ਕਰ ਲਿਆ ਕਰਾਂਗੀਆਂ।
ਹਾਂ, ਮੈਂ ਤੈਨੂੰ ਆਪਦੀ ਛੋਟੀ ਭੈਣ ਵਾਂਗੂ ਸਮਝਦੀ ਹਾਂ। ਬਸ ਨਾ ਮੈਨੂੰ ਕਿਸੇ ਗੱਲ ਦਾ ਕੋਈ ਗੁੱਸਾ ਨਹੀਂ ਤੇਰੇ ਤੇ। ਮੈਨੂੰ ਇਹੀ ਗੁੱਸਾ ਸੀ ਵੀ ਤੂੰ ਮੇਰੇ ਨਾਲ ਕੰਮ ਨਹੀਂ ਕਰਾਉਂਦੀ। ਜੇ ਤੇਰੇ ਤੋਂ ਬਾਹਲਾ ਕੰਮ ਨਹੀਂ ਨਾ ਹੁੰਦਾ, ਤੂੰ ਮੇਰੇ ਨਾਲ ਥੋੜਾ ਘਣਾ ਕੰਮ ਕਰਾ ਦਿਆ ਕਰ। ਐਨੇ ਨਾਲ ਹੀ ਮੈਨੂੰ ਐਂ ਹੋ ਜਾਇਆ ਕਰੂਗਾ ਵੀ ਇਹ ਵੀ ਕੰਮ ਕਰਦੀ ਹੈ, ਮੈਂ ਵੀ ਕੰਮ ਕਰਦੀ ਹਾਂ।
ਬਸ ਠੀਕ ਹੈ ਦੀਦੀ, ਹੁਣ ਨਹੀਂ ਆਪਾਂ ਲੜਦੀਆਂ।
ਚਲੋ ਅੰਦਰ ਚੱਲ, ਜੇ ਸੁਧਰ ਗਿਆ ਤਾਂ ਕੁੱਲੀ ਸੁਧਰ ਗਈ।